ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਫਿਰ ਇੱਕ ਵੱਖਰੀ ਸੋਚ ਲੈ ਕੇ ਤੁਹਾਡੇ ਮੂਹਰੇ ਹਾਜ਼ਰ ਹਾਂ। ਲੋਕਾਂ ਦੀਆਂ ਨਜ਼ਰਾਂ ਤੋਂ, ਖਾਸ ਕਰਕੇ ਭੈੜੀਆਂ ਨਜ਼ਰਾਂ ਤੋਂ ਬਚੋ। ਲੋਕੀ ਨਜ਼ਰਾਂ ਲਾਉਣ ਨੂੰ ਬਹੁਤ ਅੱਗੇ ਹੈ, ਮਿਹਨਤ ਕਰਕੇ ਉਹ ਰਾਜੀ ਨਹੀਂ ਹੈਗੇ ਹੈ। ਆਪਾਂ ਸਾਰੇ ਕਿਤੇ ਨਾ ਕਿਧਰੇ ਆਪਣੇ ਫੀਲਡ ਦੇ ਵਿੱਚ ਕੋਈ ਨੌਕਰੀ ਕਰ ਰਿਹਾ, ਕੋਈ ਬਿਜ਼ਨਸ ਕਰ ਰਿਹਾ, ਬਹੁਤ ਮਿਹਨਤ ਕਰਦੇ ਹਾਂ ਤੇ ਇੱਕ ਸਮਾਂ ਉਹ ਆ ਜਾਂਦਾ ਜਦੋਂ ਪਰਮਾਤਮਾ ਸਾਡੀ ਮਿਹਨਤ ਨੂੰ ਭਾਗ ਲਾਉਂਦਾ ਤੇ ਅਸੀਂ ਚੰਗੇ ਰੁਪਈਏ ਕਮਾਉਣ ਲੱਗ ਜਾਂਦੇ ਜਾਂ ਕੁਝ ਬਣਾ ਲੈਂਦੇ ਹੈਗੇ ਆ, ਘਰ ਬਣਾ ਲੈਂਦੇ ਹਾਂ, ਗੱਡੀ ਬਣਾ ਲੈਂਦੇ ਹਾਂ। ਤੇ ਲੋਕਾਂ ਨੂੰ ਇਹ ਲੱਗਦਾ ਹੈਗਾ ਵੀ ਇਹ ਰਾਤੋਂ ਰਾਤ ਪਤਾ ਨਹੀਂ ਕਿਹੜਾ ਚਮਤਕਾਰ ਹੋਇਆ ਜਾਂ ਇਹਨਾਂ ਨੇ ਕਿਹੜਾ ਦੋ ਨੰਬਰ ਦਾ ਕੰਮ ਕੀਤਾ ਵੀ ਰਾਤੋਂ ਰਾਤ ਇਹਨਾਂ ਨੇ ਗੱਡੀ ਲੈ ਲਈ ਜਾਂ ਘਰ ਲੈ ਲਿਆ। ਤਾਂ ਪਿਛਲੇ ਜਿਹੜੀ ਮਿਹਨਤ ਹੈਗੀ, ਉਹ ਨਹੀਂ ਦੇਖਦਾ ਕੋਈ। ਮੈਂ ਕਹਿਣਾ ਚਾਹੁੰਦੀ, ਠੀਕ ਹੈ, ਸਾਰਾ ਕੁਝ ਆਪਾਂ ਬਣਾਉਣਾ ਹੈ, ਗੱਡੀ ਵੀ ਲੈਣੀ, ਘਰ ਵੀ ਲੈਣਾ, ਐਸ਼ ਵੀ ਫੁੱਲ ਕਰਨੀ ਹੈ, ਲੇਕਿਨ ਲੋਕਾਂ ਨੂੰ ਨਾ ਹੌਲੀ ਹੌਲੀ ਦਿਖਾਉਣਾ ਸ਼ੁਰੂ ਕਰੋ। ਇੱਕਦਮ ਜਦੋਂ ਤੁਸੀਂ ਲੋਕਾਂ ਦੀਆਂ ਨਜ਼ਰਾਂ 'ਚ ਆ ਜਾਂਦੇ ਹੋ ਨਾ, ਤਾਂ ਕਹਿੰਦੇ ਨਜ਼ਰ ਤਾਂ ਐਡੀ ਭੈੜੀ ਚੀਜ਼ ਹੈ, ਪੱਥਰ ਨੂੰ ਵੀ ਪਾੜ ਦਿੰਦੀ ਹੈ ਤੇ ਇਨਸਾਨ ਕੀ ਚੀਜ਼ ਹੈ। ਸਿੱਧੂ ਮੂਸੇਵਾਲਾ, ਸਿੱਧੂ ਮੂਸੇਵਾਲੇ ਦੀ ਕੀ ਗਲਤੀ ਸੀ? ਕੀ ਉਹ ਛੋਟੀ ਉਮਰੇ ਜਿਹੜੇ ਗਾਇਕ 20-20, 25-25 ਸਾਲ ਤੋਂ ਗਾ ਰਹੇ ਹੈਗੇ ਆ, ਉਹਨਾਂ ਤੋਂ ਉੱਪਰ ਉਹਦੀ ਰੀਚ ਹੋ ਗਈ, ਮਿਲੀਅਨਸ ਦੇ ਵਿੱਚ ਉਹਦੇ ਵਿਊ ਹੋਣ ਲੱਗ ਗਏ, ਪੋਲੀਟਿਕਸ ਦੀਆਂ ਨਜ਼ਰਾਂ ਦੇ ਵਿੱਚ ਆ ਗਿਆ, ਗੈਂਗਸ ਦੀਆਂ ਨਜ਼ਰਾਂ ਦੇ ਵਿੱਚ ਆ ਗਿਆ। ਤਾਂ ਇੱਕਦਮ ਪੈਰ ਪਸਾਰਨੇ ਵੀ ਕਈ ਵਾਰ ਨਾ ਸਾਨੂੰ ਭਾਰੇ ਪੈ ਜਾਂਦੇ ਹੈਗੇ ਆ। ਕਿਸੇ ਦਾ ਕੁਝ ਨਹੀਂ ਗਿਆ, ਮਾਂ ਪਿਓ ਦਾ ਜਵਾਨ ਪੁੱਤ ਚਲਾ ਗਿਆ, ਕੀ ਕਸੂਰ ਸੀ? ਜੇ ਤੁਸੀਂ ਉਹਦੀ ਮਤਲਬ ਕੰਮ ਤੋਂ ਸੜਦੇ ਸੀ, ਉਹਦੇ ਬਰਾਬਰ ਆ ਕੇ ਖੜੇ ਹੋ ਜਾਂਦੇ। ਉਹਦੀ ਕਾਮਯਾਬੀ ਤੋਂ ਸੜਦੇ ਸੀ ਵੀ ਉਹ ਇੰਨਾ ਕਾਮਯਾਬ ਹੈ, ਤਾਂ ਤੁਸੀਂ ਉਹਦੇ ਪੈਰਲਲ ਬਰਾਬਰ ਆ ਕੇ ਖੜੇ ਹੋ ਜਾਂਦੇ ਨਾ, ਗਾ ਲੈਂਦੇ ਉਸ ਤੋਂ ਵਧੀਆ। ਤੁਹਾਨੂੰ ਕਿਸੇ ਨੇ ਰੋਕਿਆ ਸੀ? ਨਹੀਂ ਨਾ। ਲੇਕਿਨ ਤੁਹਾਨੂੰ ਕਿਸੇ ਨੇ ਕਿਸੇ ਦੇ ਜਾਨ ਲੈਣ ਦਾ ਕੀ ਹੱਕ ਦਿੱਤਾ ਸੀ? ਉਸ ਮਾਂ ਦਾ ਸੋਚੋ, ਉਸ ਪਿਓ ਦਾ ਸੋਚੋ ਜਿਹਨੇ ਆਪਣਾ ਜਵਾਨ ਪੁੱਤ ਖੋਇਆ। ਅਰੇ ਮਰੇ ਨੂੰ ਉਹਨੇ ਸਿਹਰਾ ਬੰਨ੍ਹ ਕੇ ਤੋਰਿਆ। ਮੈਂ ਤਾਂ ਸਿਰਫ ਉਸ ਮਾਂ ਦਾ ਸੋਚਦੀ ਹਾਂ ਵੀ ਉਹ ਮਾਂ ਕਿੱਦਾਂ ਪਲ ਪਲ ਮਰਦੀ ਹੋਏਗੀ। ਇਹ ਜਸਟ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਉਹ ਦਿੱਤੀ ਜਿਹੜੀ ਸਾਰਿਆਂ ਨੂੰ ਪਤਾ ਹੈ ਵੀ ਉਸ ਵਿਚਾਰੇ ਨਾਲ ਕੀ ਹੋਇਆ, ਠੀਕ ਹੈ। ਤੋ ਹੌਲੀ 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 ਕਾਮਯਾਬ ਉਹਦੇ ਬਰਾਬਰ ਕਈ ਸਿੰਗਰ ਹੋਰ ਆ ਜਾਣਗੇ, ਲੇਕਿਨ ਉਹ ਹੌਲੀ ਹੌਲੀ ਪੈਰ ਪਸਾਰਦੇ ਹੈ। ਇੱਕਦਮ ਦੀ ਕਾਮਯਾਬੀ ਵੀ ਕਈ ਵਾਰ ਨਾ ਜਿਹੜੀ ਅਸੀਂ ਦਿਖਾਉਂਦੇ ਹਾਂ ਲੋਕਾਂ ਨੂੰ, ਉਹ ਖਾ ਜਾਂਦੀ ਹੈ। ਜਵਾਨ ਮੁੰਡਾ ਖਾ ਹੀ ਗਈ, ਠੀਕ ਹੈ ਜੀ। ਤਾਂ ਕਈ ਵਾਰ ਇਸ ਤਰ੍ਹਾਂ ਹੁੰਦਾ ਵੀ ਅਸੀਂ ਤਾਂ ਆਪਣੀ ਖੁਸ਼ੀ ਕਿਸੇ ਨਾਲ ਜ਼ਾਹਿਰ ਕਰ ਰਹੇ ਹੁੰਦੇ ਹਾਂ, ਖੁਸ਼ੀ ਸ਼ੇਅਰ ਕਰ ਰਹੇ ਹੁੰਦੇ ਹਾਂ, ਬਟ ਉਹ ਸਾਡਾ ਆਪਣਾ ਸਾਹਮਣੇ ਵਾਲਾ ਯਾਰ ਦੋਸਤ ਹੈ, ਰਿਸ਼ਤੇਦਾਰ ਸਾਡੇ ਤੋਂ ਅੰਦਰੋਂ ਕਿੰਨਾ ਸੜ ਰਿਹਾ ਹੁੰਦਾ, ਇਹ ਸਾਨੂੰ ਵੀ ਨਹੀਂ ਪਤਾ ਹੁੰਦਾ। ਤਾਂ ਆਪਣੇ ਜਿਹੜੇ ਭੇਦ ਹੈ, ਆਪਣੀ ਜਿਹੜੀ ਕਾਮਯਾਬੀ ਦੇ ਰਸਤੇ ਆ, ਆਪਣੇ ਜਿਹੜੇ ਰਾਹ ਆ, ਉਹ ਕਿਸੇ ਨੂੰ ਨਾ ਦੱਸੋ। ਕੀ ਤੁਸੀਂ ਕਰ ਰਹੇ ਹੋ, ਕੀ ਤੁਹਾਡੀਆਂ ਪਲੈਨਿੰਗਸ ਹੈ, ਕਿਸੇ ਨੂੰ ਨਾ ਦੱਸੋ। ਕਿਸੇ ਨੇ ਕਦੋਂ ਕਿਹੜਾ ਰੋੜਾ ਅਟਕਾ ਦੇਣਾ ਹੈ, ਕਿਹੜਾ ਬੰਦਾ ਤੁਹਾਡੇ ਲਈ ਤੁਹਾਡੇ ਮਨ 'ਚ ਕੀ ਲਈ ਬੈਠਾ, ਇਹ ਤੁਸੀਂ ਵੀ ਨਹੀਂ ਜਾਣਦੇ। ਠੀਕ ਹੈ ਜੀ? ਤੋਂ ਕਾਮਯਾਬ ਹੋਵੋ, ਸਕਸੈਸਫੁਲ ਹੋਵੋ, ਲੇਕਿਨ ਪੈਰ ਹੌਲੀ ਹੌਲੀ ਪਸਾਰੋ। ਅੰਦਰ ਖਾਤੇ ਤੁਹਾਡੇ ਕੋਲ ਸਾਰਾ ਕੁਝ, ਚਾਹੇ ਕਰੋੜਾਂ ਪਏ ਹੈ, ਪਰ ਪਤਾ ਕਿਸੇ ਨੂੰ ਨਹੀਂ ਹੋਣਾ ਚਾਹੀਦਾ। ਪਹਿਲਾਂ ਜੇ ਘਰ ਲੈ ਲਿਆ, ਫਿਰ ਟਾਈਮ ਪਾ ਕੇ ਗੱਡੀ ਲਓ। ਜੇ ਪਹਿਲਾਂ ਗੱਡੀ ਲੈ ਲਈਏ, ਫਿਰ ਥੋੜ੍ਹਾ ਟਾਈਮ ਪਾ ਕੇ ਘਰ ਲਓ ਜਾਂ ਹੋਰ ਕੁਛ ਲਓ। ਤੇ ਈਵਨ ਕਿ ਲੋਕਾਂ ਨੂੰ ਇਹ ਦੱਸੋ, ਅਸੀਂ ਤਾਂ ਕਿਸ਼ਤਾਂ 'ਤੇ ਲਈ ਹੈ, ਜੇ ਚਾਹੇ ਤੁਸੀਂ ਕੈਸ਼ ਵੀ ਲਈ ਹੋਵੇ, ਕਿਉਂਕਿ ਲੋਕੀ ਕਿਸੇ ਦੀ ਖੁਸ਼ੀ ਦੇਖ ਕੇ ਨਾ ਜਰਦੇ ਨਹੀਂ ਹੈ। ਤੁਸੀਂ ਰੋ ਰਹੇ ਹੋ ਤਾਂ ਉਹਦੇ 'ਚੋਂ ਖੁਸ਼ ਹੋਣਗੇ, ਤੁਹਾਡੇ ਘਰੇ ਕਲੇਸ਼ ਹੈ, ਉਹਦੇ ਵਿੱਚੋਂ ਖੁਸ਼ ਹੋਣਗੇ, ਤੁਸੀਂ ਹੱਸ ਖੇਡ ਰਹੇ ਹੋ, ਉਹਦੇ 'ਚ ਬਹੁਤ ਘੱਟ, ਬਹੁਤ ਘੱਟ, ਸ਼ਾਇਦ 1-2% ਜਾਂ 1-2 ਪਰਸਨ ਹੀ ਉਹ ਹੋਣਗੇ ਜਿਹੜੇ ਤੁਹਾਡੀ ਖੁਸ਼ੀ ਦੇ ਵਿੱਚ, ਤੁਹਾਡੀ ਤਰੱਕੀ ਦੇ ਵਿੱਚ ਖੁਸ਼ ਹੈ। ਪੈਰ ਪਸਾਰਨੇ, ਹੌਲੀ ਹੌਲੀ ਪਸਾਰੋ, ਆਰਾਮ ਨਾਲ ਪਸਾਰੋ, ਆਰਾਮ ਨਾਲ ਤਰੱਕੀਆਂ ਕਰੋ। ਅੰਦਰ ਸਾਰਾ ਕੁਝ ਹੋਵੇ, ਪਰ ਬਾਹਰ ਜ਼ਾਹਿਰ ਨਹੀਂ ਕਰਨਾ। ਸਤਿ ਸ਼੍ਰੀ ਅਕਾਲ ਜੀ। ਜੇ ਮੇਰੀ ਗੱਲ ਨਾਲ ਥੋੜ੍ਹੇ ਬਹੁਤੇ ਵੀ ਸਹਿਮਤ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟਾਂ ਦੇ ਵਿੱਚ ਆਪਣੇ ਵਿਊ ਦੇ ਦਿਓ।